ਕਮਿਸ਼ਨਰੇਟ ਪੁਲਿਸ, ਅੰਮ੍ਰਿਤਸਰ ਦੇ ਥਾਣਾ ਸਾਈਬਰ ਕਰਾਇਮ ਅਤੇ ਸਬ ਡਿਵੀਜ਼ਨ ਈਸਟ, ਵੈਸਟ, ਨੋਰਥ ਅਤੇ ਸੈਂਟਰਲ ਵੱਲੋਂ ਲੋਕਾਂ ਦੇ ਗਵਾਚੇ 153 ਮੋਬਾਇਲ ਫੋਨ ਯੂ.ਪੀ., ਹਰਿਆਣਾ, ਰਾਜਸਥਾਨ, ਦਿੱਲੀ ਅਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਟਰੇਸ ਕਰਕੇ ਮੋਬਾਇਲ ਫੋਨ ਅਸਲ ਮਾਲਕਾਂ ਦੇ ਹਵਾਲੇ ਕੀਤੇ। ਇਸ ਤੋਂ ਇਲਾਵਾ ਵਹੀਕਲ ਚੋਰੀ ਕਰਨ ਵਾਲਿਆਂ ਦੇ ਖਿਲਾਫ਼ ਸ਼ਿਕੰਜਾ ਕੱਸਦੇ ਹੋਏ ਵੱਖ-ਵੱਖ ਮੁਕੱਦਮਿਆਂ ਵਿੱਚ ਚੋਰੀ ਦੀਆਂ ਦੋ ਲਗਜ਼ਰੀ ਕਾਰਾਂ, 92 ਮੋਟਰਸਾਈਕਲ, 23 ਐਕਟਿਵਾ ਸਕੂਟਰੀਆਂ, ਕੁੱਲ 117 ਵਹੀਕਲ ਬਰਾਮਦ ਕੀਤੇ ਗਏ। AV Punjab News ਦੀ ਖਾਸ ਰਿਪੋਰਟ।
ਅੱਛਾ, ਅੱਛਾ।
ਇਧਰ ਟਰਨ ਕਰੋ ਜੀ ਥੋੜਾ ਜਿਹਾ।
ਬਹੁਤ ਵਧੀਆ ਜੀ, ਵੰਡਰਫੁਲ।
ਇਹ ਸ਼੍ਰੀ ਅਜੇ ਸ਼ਰਮਾ ਜੀ, ਕਮਿਸ਼ਨਰ ਨੇ ਜੀਐਸਟੀ ਦੇ ਵਿੱਚ, ਈਸਟ ਸਬ ਡਿਵੀਜ਼ਨ, ਇਹਨਾਂ ਦਾ ਫੋਨ ਰਿਕਵਰ ਕਰਕੇ ਦਿੱਤਾ ਜੀ।
ਬਹੁਤ
ਅਗਸਤ ਮਹੀਨੇ 'ਚ ਇਹਨਾਂ ਦਾ phone ਗਵਾਚਿਆ।
thank you, thank you Bhai Sahib, and congrats.
Shri Pravesh Kumar ji,
ਆਓ ਪ੍ਰਵੇਸ਼ ਜੀ, ਖੁਸ਼ ਹੋ? ਇੱਥੇ ਕਰ।
ਇਹਨਾਂ ਦਾ ਫੋਨ ਅਗਸਤ ਮਹੀਨੇ 'ਚ ਗਵਾਚਿਆ ਸੀ। ਫੋਟੋਗ੍ਰਾਫਰ ਇਹਨਾਂ ਦਾ ਆਕੂਪੇਸ਼ਨ ਹੈ ਜੀ।
ਚਲੋ ਵਧੀਆ, ਫਿਰ ਤਾਂ ਬਹੁਤ ਫੋਟੋਗ੍ਰਾਫਸ ਵੀ ਹੋਣਗੀਆਂ।
ਪਵਨ ਕੁਮਾਰ ਜੀ,
ਬੇਟੇ, ਤੂੰ ਬੈਠ ਕੇ ਕਰ, ਆਵਾਜ਼ ਨਹੀਂ ਆ ਰਹੀ ਤੇਰੀ ਠੀਕ।
ਪਵਨ ਕੁਮਾਰ।
ਆਓ ਪਵਨ ਜੀ।
ਸਰ, ਇਹ ਗ੍ਰਾਫਿਕਸ ਡਿਜ਼ਾਈਨਰ ਨੇ, ਇਹਨਾਂ ਦਾ ਵੀ ਦਸੰਬਰ 2024 ਚ ਫੋਨ ਗਵਾਚਿਆ ਸੀ। ਇਹ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੇ ਰਿਕਵਰ ਕਰਕੇ ਦਿੱਤਾ।
ਨਹੀਂ, ਕੀ ਕੰਮ ਕਰਦੇ ਆ ਜੀ?
Graphics design.
Graphic ਤੁਹਾਡਾ ਤਾਂ ਮੇਨ ਡੇਟਾ ਹੈ। ਚਲ ਹਾਂਜੀ।
ਸ਼੍ਰੀ ਅਜੇ ਜੀ ਆਣਗੇ ਸਰ। ਸਰ, ਇਹਨਾਂ ਦਾ ਆਕੂਪੇਸ਼ਨ ਇਲੈਕਟ੍ਰੀਸ਼ੀਅਨ ਹੈ ਜੀ। ਇਹਨਾਂ ਦਾ ਵੀ ਦਸੰਬਰ ਚ ਫੋਨ।
ਅਜੇ ਖੁਸ਼ ਹੋ ਹੁਣ? ਅੱਛਾ,
ਸਰ ਜੀ, ਇਹ ਵੀ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੇ ਲੱਭ ਕੇ ਦਿੱਤਾ ਜੀ। ਸ਼੍ਰੀ ਜਸਪਾਲ ਜੀ, ਸਰ, ਇਹ ਵੀ ਇਹਨਾਂ ਦਾ ਵੀ ਆਕੂਪੇਸ਼ਨ ਇਲੈਕਟ੍ਰੀਸ਼ੀਅਨ ਹੈ ਜੀ। ਇਹਨਾਂ ਦਾ ਅਗਸਤ 2025 ਦੇ ਵਿੱਚ ਫੋਨ ਗਵਾਚਿਆ ਸੀ।
ਖੁਸ਼ ਹੋ? ਗੁੱਡ।
ਸੁਮਿਤ ਜੀ, ਸ਼੍ਰੀ ਸੁਮਿਤ ਸਰ, ਇਹਨਾਂ ਦੀ ਹਾਰਡਵੇਅਰ ਸ਼ੋਪ ਹੈ ਜੀ ਅੰਮ੍ਰਿਤਸਰ 'ਚ। ਇਹਨਾਂ ਦਾ ਵੀ ਸਰ ਅਗਸਤ 2025 ਚ ਫੋਨ ਗਵਾਚਿਆ ਸੀ।
ਖੁਸ਼ ਹੋ ਤੁਸੀਂ? ਲਓ ਫੜੋ। ਸੁਰਿੰਦਰ, ਤੁਸੀਂ ਇੱਥੇ ਆ ਜਾਓ ਨਾ, ਇੱਧਰ ਆਓ।
ਸ਼੍ਰੀ ਦੀਪਕ ਖੋਸਲਾ ਜੀ।
ਜੀ ਦੇਖ ਲੈ। ਹੈਲੋ ਬੇਟੇ, what is your good name?
Hello hello. Rishit.
Rishad.
हाँ जी।
अच्छा,
ਸਰ, ਇਹ ਟਰੇਡਰ ਨੇ, ਕਲੋਥ ਟਰੇਡਰ ਨੇ।
पापा के फोन में आपका भी था डेटा?
हाँ हाँ।
<laughs>
Sir, specially thank you करने आए। लगता नहीं है मिल जाएगा, फॉलो अप किया तो मिला।
Thank you. चलो, वेरी नाइस, वेल डन।
Thank you.
पढ़ाई करो दब के।
ਅੱਛਾ, ਜਾਇਓ ਨਾ, ਆਪਾਂ ਅਨਬਲੌਕ ਕਰਨੇ ਆ ਤੁਹਾਡੇ।
ਬਸ ਚਲੋ,
ਜਾਇਓ ਨਾ।
ਹਾਂ ਕਰਦੇ ਹਾਂ ਜੀ। ਠੀਕ ਹੈ ਜੀ, ਉਹ ਉੱਥੇ ਚੱਲਦੇ ਜੀ ਗਰਾਊਂਡ 'ਚ, ਉੱਥੇ ਫੋਟੋ ਖਿਚਾ ਲੈਂਦੇ ਆ। ਕਰ ਲਓ।
ਹਾਂਜੀ ਸਰ, ਆ ਜਾਓ। ਉਹ ਉਧਰ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਪੁਲਿਸ ਕਮਿਊਨਿਟੀ ਰਿਲੇਸ਼ਨਸ਼ਿਪ ਦੇ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਪਹਿਲਾਂ ਹੀ ਬੜਾ ਸੈਂਸਿਟਿਵਲੀ ਡੀਲ ਕਰਦੀ ਹੈ ਜੋ ਸਾਡੇ ਪਬਲਿਕ ਦੇ ਗ੍ਰੀਵੈਂਸਸ ਨੇ ਜਾਂ ਉਹਨਾਂ ਦੀਆਂ ਦਿੱਕਤਾਂ ਨੇ ਜਾਂ ਕ੍ਰਾਈਮ ਨਾਲ ਰਿਲੇਟਡ ਕੋਈ ਵੀ ਇਸ਼ੂਜ਼ ਨੇ, ਸੋ that ਅਸੀਂ ਰੀਚ ਆਊਟ ਕਰ ਸਕੀਏ ਪਬਲਿਕ ਨੂੰ ਤੇ ਉਹਨਾਂ ਦਾ ਜੋ ਵੀ ਸਹਿਯੋਗ ਹੋ ਸਕੇ ਜਾਂ ਉਹਨਾਂ ਨੂੰ ਹੈਲਪ ਹੋ ਸਕੇ, ਉਹਨਾਂ ਦੇ ਜਿਹੜੇ ਕੋਈ ਚੀਜ਼ ਗੁੰਮ ਹੋ ਜਾਂਦੀ ਹੈ, ਚੋਰੀ ਹੋ ਜਾਂਦੀ ਹੈ, ਉਹਦੇ 'ਚ ਅਸੀਂ ਪੂਰਾ ਉੱਤੇ ਫੋਕਸ ਰੱਖੀਦਾ ਹੈ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸ ਕੇ ਕਿ ਪਹਿਲਾਂ ਵੀ ਦੋ ਸਮਾਗਮ ਆਪਾਂ ਕਰਾ ਚੁੱਕੇ ਹਾਂ, ਜਿਸ 'ਚ 100 ਪਲੱਸ ਸਟੋਲਨ ਫੋਨਸ ਜਿਹੜੇ ਆ ਦਿੱਤੇ ਗਏ ਸੀ। ਸੋ ਅੱਜ ਅਸੀਂ 153, 153 ਲੋਸਟ ਫੋਨਸ ਜਿਹੜੇ ਆ ਉਹ ਰਿਕਵਰ ਕਰਕੇ ਪਬਲਿਕ ਨੂੰ ਹੈਂਡਓਵਰ ਕੀਤੇ ਜਾ ਰਹੇ ਆ। ਇਹ 'ਚ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ, ਚਾਹੇ ਉਹ ਸਾਈਬਰ ਕ੍ਰਾਈਮ ਦੀ ਟੀਮ ਹੈ, ਚਾਹੇ ਉਹ ਸਬ ਡਿਵੀਜ਼ਨ ਤੇ ਥਾਣਿਆਂ ਦੀਆਂ ਟੀਮਾਂ ਨੇ। ਤੇ ਜੇ ਇਹਨਾਂ ਦਾ ਬ੍ਰੇਕਅਪ ਆਪਾਂ ਦੇਖੀਏ ਤਾਂ ਜਿਹੜੀ 50 ਮੋਬਾਈਲਸ ਸਬ ਡਿਵੀਜ਼ਨ ਈਸਟ ਦੀ ਟੀਮ ਨੇ ਕੀਤੀ ਹੈ, ਸਾਡੇ ਉਹ ਏਸੀਪੀ ਸਾਹਿਬ ਟਰਾਂਸਫਰ ਹੋ ਚੁੱਕੇ, ਸ਼ੀਤਲ ਜੀ ਨੇ ਬੜੀ ਮਿਹਨਤ ਕੀਤੀ ਹੈ ਇਸ ਤੇ। 41 ਮੋਬਾਈਲਸ ਸਬ ਡਿਵੀਜ਼ਨ ਸੈਂਟਰਲ ਦੀ ਟੀਮ ਨੇ ਕੀਤੇ ਹੈ, 33 ਮੋਬਾਈਲ ਸਬ ਡਿਵੀਜ਼ਨ ਵੈਸਟ ਦੀ ਟੀਮ ਨੇ ਰਿਕਵਰ ਕੀਤੇ ਹੈ, 27 ਕੀਤੇ ਸਾਡੇ ਸਾਈਬਰ ਕ੍ਰਾਈਮ ਸੈੱਲ ਨੇ ਔਰ ਥਾਣੇ ਨੇ, ਦੋ ਮੋਬਾਈਲਸ ਨਾਰਥ ਦੀ ਟੀਮ ਨੇ ਕੀਤੇ ਹੈ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ 'ਚ ਜਿਹੜਾ CSIR portal ਹੈਗਾ ਗਵਰਨਮੈਂਟ ਆਫ ਇੰਡੀਆ ਦਾ, ਉਹਦੇ ਤੇ ਵੀ ਅਸੀਂ ਕੰਮ ਕਰਦੇ ਹਾਂ ਔਰ ਸਾਡੇ ਲੋਕ ਸੈਂਸਿਟਿਵਲੀ ਫੋਲੋ ਕਰਦੇ ਆ। ਜਿਹੜੀ ਵੀ ਸਾਡੇ ਕੋਲ ਰਿਪੋਰਟ ਦਰਜ ਹੁੰਦੀ ਹੈ, ਉਹਨੂੰ ਅਸੀਂ ਆਪਣੇ ਫੋਕਸ ਏਰੀਆ ਬਣਾਉਂਦੇ ਆ ਤੇ ਉਹਨੂੰ ਫੋਲੋ ਅਪ ਕਰੀਦਾ ਆਲ ਇੰਡੀਆ ਲੈਵਲ ਤੇ। ਜਿਹੜੇ ਰਿਕਵਰੀਜ਼ ਹੋਈਆਂ ਹੈ ਮੋਬਾਈਲਸ ਦੀਆਂ, ਇਹ ਹਰਿਆਣਾ, ਯੂਪੀ, ਰਾਜਸਥਾਨ, ਦਿੱਲੀ ਅਤੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ ਚੋਂ ਕੀਤੀਆਂ ਗਈਆਂ 153 ਮੋਬਾਈਲਸ। ਸੋ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਉਹ ਰਿਟਰਨ ਕਰ ਰਹੇ ਹਾਂ। ਇਸ ਤੋਂ ਇਲਾਵਾ ਕ੍ਰਾਈਮ ਫਰੰਟ ਦੇ ਉੱਤੇ 117 ਮੋਟਰ ਵਹੀਕਲਸ ਅੱਜ ਰਿਕਵਰ ਕਰਕੇ ਅਸੀਂ ਉਹ ਸਪੁਰਦਾਰੀ ਕਰਵਾ ਕੇ ਉਹਨਾਂ ਨੂੰ ਦਵਾਂਗੇ। ਇਹਦੇ 'ਚ ਟੂ ਵੀਲਰਸ ਹੈਗੇ 115, ਜਿਹਦੇ 'ਚ 23 ਐਕਟਿਵਾ ਨੇ ਤੇ 92, 92 ਮੋਟਰਸਾਈਕਲ ਨੇ, ਜੋ ਵੱਖ-ਵੱਖ ਸਾਡੇ ਥਾਣਿਆਂ ਤੋਂ ਚੋਰੀ ਹੋਏ ਸੀ, ਉਹ ਸਾਰੇ ਰਿਕਵਰ ਕੀਤੇ ਗਏ ਆ ਤੇ ਉਹਨੂੰ ਅਸੀਂ ਪਬਲਿਕ ਨੂੰ ਵਾਪਸ ਦੇਵਾਂਗੇ। ਇਸ ਤੋਂ ਇਲਾਵਾ ਇਹਦੇ 'ਚ ਫੋਰ ਵੀਲਰ ਵੀ ਦੋ ਨੇ, ਇੱਕ ਥਾਰ ਹੈ, ਇੱਕ ਹੋਂਡਾ ਸਿਟੀ ਹੈ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ, ਸਾਡੇ ਡੀਸੀਪੀ ਆਲਮ ਵਿਜੇ ਜੀ, ਮੈਡਮ ਪਰਵਿੰਦਰ ਤੇ ਸਪਿੰਦਰ ਸਾਡੇ ਏਸੀਪੀ ਸਾਈਬਰ, ਰਾਜਵੀਰ ਸਾਡੇ ਐਸਐਚਓ ਸਾਈਬਰ ਤੇ ਸਾਰੇ ਸਬ ਡਿਵੀਜ਼ਨ ਤੇ ਐਸਐਚਓਜ਼ ਨੂੰ ਦਿਲੀ ਮੁਬਾਰਕਬਾਦ ਜੇ, ਕਿਉਂਕਿ ਇਹ ਪਬਲਿਕ ਵਾਸਤੇ ਬਹੁਤ ਵੱਡੀ ਚੀਜ਼ ਹੁੰਦੀ ਹੈ। ਮੇਨ ਗੱਲ ਇਹ ਹੁੰਦੀ ਹੈ ਕਿ ਫੋਨ ਸਾਡਾ ਕਾਸਟ ਤਾਂ ਹੁੰਦੀ ਹੁੰਦੀ ਹੈ, ਉਹਦੇ ਸਾਡਾ ਡੇਟਾ ਤੇ ਪਰਸਨਲ ਇਨਫੋਰਮੇਸ਼ਨ ਇੰਨੀ ਹੁੰਦੀ ਹੈ ਜਿਹਦਾ ਲਾਸ ਜਿਹੜਾ ਬੜਾ ਇਰਰਿਪੇਅਰੇਬਲ ਹੋ ਜਾਂਦਾ ਹੈ। ਸੋ ਮੈਂ ਅੱਜ ਇੱਥੇ ਅਸੀਂ ਇਹ ਸਮਾਗਮ ਰੱਖਿਆ ਪੁਲਿਸ ਲਾਈਨ 'ਚ, ਇਹਨੂੰ ਅਸੀਂ ਹੁਣੇ ਹੈਂਡਓਵਰ ਕਰਾਂਗੇ।